ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਸੋ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜੋ ਵੀ YouTube ਤੇ ਜੁੜੇ ਹੋਏ ਆ, ਸਭ ਨੂੰ ਸਲਾਮ ਹੈ। ਜੈ ਪੀਰਾਂ ਦੀ, ਸੋ ਜੈ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਮਾਲਕਾਂ ਦੀ, ਜੈ ਉਸ ਅੱਲਾਹ ਤਾਲਾ ਦੀ ਜਿਹਨੇ ਇਹ ਦੁਨੀਆ ਸਾਜੀ। ਉਸ ਅੱਲਾਹ ਤਾਲਾ ਦੀ ਜੈ ਹੈ ਜੋ ਸਦਾ ਅਟਲ ਰਹੇਗਾ। ਦੁਨੀਆ ਨਾਸ਼ਵਾਨ ਹੈ, ਦੁਨੀਆ ਨੇ ਆਉਣਾ ਜਾਣਾ ਹੈ, ਬਸ ਉਹ ਖੁਦਾ ਇੱਕ ਅੱਲਾ ਹੈ ਜਿਹਨੇ ਸਦਾ ਹੀ ਕਾਇਮ ਰਹਿਣਾ ਹੈ, ਜਿਹਨੂੰ ਆਪਾਂ ਤਰ੍ਹਾਂ ਤਰ੍ਹਾਂ ਦੇ ਨਾਂ ਨਾਲ ਆਪਾਂ ਯਾਦ ਕਰਦੇ ਹਾਂ। ਵਾਹਿਗੁਰੂ ਕਹਿ ਲੈਂਦੇ ਹਾਂ, ਅੱਲਾ ਅੱਲਾ ਕਰ ਲੈਂਦੇ ਹਾਂ, ਰਾਮ ਰਾਮ ਕਰ ਲੈਂਦੇ ਹਾਂ, ਨਿਰੰਕਾਰ, ਹਾਂਜੀ, ਪਰਮੇਸ਼ਰ, ਉਹ ਭਗਵਾਨ ਵੀ ਕਹਿ, ਭਗਵਾਨ ਦੇ ਨਾਂ 'ਤੇ ਵੀ ਆਪਾਂ ਜਪ ਕਰ ਲੈਂਦੇ ਹਾਂ। ਰਹੀਮ, ਕਰੀਮ, ਬਹੁਤ ਨਾਂ ਨੇ ਮਾਲਕ ਦੇ। ਸੋ ਉਹਦੀ ਜੈ ਹੈ। ਸੋ ਆਓ ਤੁਹਾਨੂੰ ਖਵਾਜਾ ਵਲੀ ਜੀ ਦਾ ਇੱਕ ਇਲਮ ਦੇ ਰਹੇ ਹਾਂ। ਸਭ ਤੋਂ ਪਹਿਲਾਂ ਬਹੁਤ ਸੋਹਣਾ ਇਲਮ ਹੈ। ਸਭ ਤੋਂ ਪਹਿਲਾਂ ਤੁਸੀਂ ਲਾਲ ਬਟਨ ਜ਼ਰੂਰ ਦਬਾ ਦਿਓ, ਲਾਈਕ ਕਰ ਦਿਓ। ਸੋ ਮੈਂ ਚੇਲਾ ਖਲੀਫਾ ਬਾਬਾ ਅਲੀ ਖਾਨ ਨਿਜ਼ਾਮੀ ਚਿਸ਼ਤੀ ਮੋਗੇ ਵਾਲੇ, ਉਹਨਾਂ ਦਾ ਚੇਲਾ, ਤੇ ਗੁਰੂ ਜੀ ਨੇ ਸਾਡੇ, ਜਿਨ੍ਹਾਂ ਦੀ ਬੜੀ ਕਿਰਪਾ ਰਹਿਮਤ ਹੈ, ਪੀਰੋ ਮੁਰਸ਼ਿਦ ਬਾਬਾ ਅਲੀ ਖਾਨ ਜੀ ਨਿਜ਼ਾਮੀ ਚਿਸ਼ਤੀ ਮੋਗੇ ਵਾਲੇ। ਸੋ ਲਾਲ ਬਟਨ ਜ਼ਰੂਰ ਦਬਾਓ, ਮੈਨੂੰ ਪਤਾ ਲੱਗ ਜੂ ਵੀ। ਲਾਈਕ ਵੀ ਕਰੋ, ਲਾਲ ਬਟਨ ਵੀ ਜ਼ਰੂਰ ਦਬਾਓ। ਸੋ ਤੁਹਾਨੂੰ ਦਿੰਦੇ ਹਾਂ ਕਲਾਮ, ਬੜੇ ਲੰਬੇ ਨਾ ਜਾਈਏ ਤੇ ਲੰਬੀ ਵੀਡੀਓ ਬਣ ਜਾਂਦੀ ਹੈ। ਸੋ ਕੀ ਬੋਲ ਨੇ ਮੇਰੇ ਖਵਾਜਾ ਵਲੀ ਜੀ ਦੀ ਕਲਾਮ ਦੇ, ਬੜੀ ਰਹਿਮਤ ਵਾਲੀ ਕਲਾਮ ਹੈ। ਕੜਾਹੀ ਪਾਉਣ ਵੇਲੇ ਵੀ ਆਪਾਂ ਪੜ੍ਹ ਸਕਦੇ ਹਾਂ, ਜਦੋਂ ਖਵਾਜਾ ਜੀ ਦੀ ਕੜਾਹੀ ਲਾਉਂਦੇ ਹਾਂ, ਪਾਉਂਦੇ ਹਾਂ ਆਪਾਂ। ਸੋ ਆਓ ਪੜ੍ਹੀਏ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਜੈ ਬਾਬਾ ਖਵਾਜਾ ਵਲੀ, ਕਰ ਦੇ ਭਲੀ, ਤੋੜ ਦੇ ਕੁਫਰ ਦੀ ਜ਼ਿੰਦ, ਆ ਜਾ ਰਹਿਮ ਦੀ ਕਲੀ, ਜਲ ਤੂੰ ਜ਼ਲਾਲ ਤੂੰ, ਔਖੇ ਵੇਲੇ ਨਾਲ ਤੂੰ, ਬੁਰੀ ਬਲਾ ਕੋ ਟਾਲ ਤੂੰ। ਖਵਾਜਾ ਵਲੀ ਕਰ ਦੇ ਭਲੀ, ਗੁਰੂ ਕੀ ਸ਼ਕਤੀ ਹਮਾਰੀ ਭਗਤੀ, ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਖਵਾਜਾ ਵਲੀ ਤੇਰੀ ਕਲਾਮ ਕਾ ਤਮਾਸ਼ਾ। ਕਾਪੀ ਪੈਨ ਚੱਕ ਕੇ ਨੋਟ ਕਰੋ, ਫਿਰ ਦੁਬਾਰਾ ਸੁਣ ਲਓ ਇੱਕ ਵਾਰੀ। ਜੈ ਬਾਬਾ ਖਵਾਜਾ ਵਲੀ, ਕਰ ਦੇ ਭਲੀ, ਤੋੜ ਦੇ ਕੁਫਰ ਦੀ ਜ਼ਿੰਦ, ਆ ਜਾ ਰਹਿਮ ਦੀ ਕਲੀ, ਜਲ ਤੂੰ ਜ਼ਲਾਲ ਤੂੰ, ਔਖੇ ਵੇਲੇ ਨਾਲ ਤੂੰ, ਬੁਰੀ ਬਲਾ ਕੋ ਟਾਲ ਤੂੰ। ਖਵਾਜਾ ਵਲੀ ਕਰ ਦੇ ਭਲੀ, ਗੁਰੂ ਕੀ ਸ਼ਕਤੀ ਹਮਾਰੀ ਭਗਤੀ, ਚਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਖਵਾਜਾ ਵਲੀ ਤੇਰੇ ਕਲਾਮ ਕਾ ਤਮਾਸ਼ਾ। ਇਹ ਸੀ ਕਲਾਮ ਦੇ ਬੋਲ। ਐਤਵਾਰ ਤੋਂ ਸ਼ੁਰੂ ਕਰਨੀ ਹੈ।
ਚਿੱਟੇ ਬਸਤਰ ਰੱਖਣੇ ਨੇ, ਚਿੱਟਾ ਹੀ ਸਿਰ 'ਤੇ ਪਰਨਾ ਬੰਨ੍ਹਣਾ, ਚਿੱਟਾ ਹੀ ਆਸਣ। ਜਿਹੜਾ ਪਹਿਲੇ ਵਾਰੀ ਕਰੇਗਾ ਉਹਨੇ ਠੰਡਾ ਦਲੀਏ ਦੀ ਕੜਾਹੀ ਦੇਣੀ ਹੈ। ਰੋਜ਼ ਠੰਡਾ ਦਲੀਆ, 5 ਪਤਾਸੇ, ਲੱਡੂ, ਦੁੱਧ ਇਹ ਸੇਵਾ 'ਚ ਲਾਉਣਾ। ਅਤੇ ਲਾਸਟ ਦਿਨ 1.25 ਕਿਲੋ ਦਲੀਆ, ਲੱਡੂ, ਪਤਾਸੇ, ਚਿੱਟੀ ਬਰਫੀ, ਦਲੀਆ ਠੰਡਾ ਕਰਕੇ ਜਿਹੜਾ ਡੱਬੇ 'ਚ ਪਾ ਲੈਣਾ। ਲਾਸਟ ਵਾਲੇ ਦਿਨ 41 ਦਿਨ ਨਾ ਛਿਲਾ ਕਰੋ, ਭਾਵੇਂ ਜੇ 21 ਦਿਨ ਕਰਨਾ ਤਾਂ ਵੀ ਇਹ ਦਲੀਆ 1.25 ਕਿਲੋ ਦੇਣਾ ਹੀ ਦੇਣਾ, ਜੇ 41 ਦਿਨ ਕਰਨਾ ਤਾਂ ਵੀ। ਇਹਦਾ ਜਿੰਨਾ ਕਰੋਗੇ ਓਨਾ ਹੀ ਜਿਹੜਾ ਹੈ ਇਸ ਮਾਲਕ ਦੀ ਕਲਾਮ ਦੀ ਸ਼ਕਤੀ ਪ੍ਰਗਟ ਹੁੰਦੀ ਹੈ। ਜਿੰਨਾ ਜ਼ਿਆਦਾ ਜਪਾਂਗੇ ਉਨੀ ਸ਼ਕਤੀ ਜ਼ਿਆਦਾ ਪ੍ਰਗਟ ਹੁੰਦੀ ਹੈ। ਸੋ ਲਾਸਟ ਦਿਨਾਂ 'ਚ ਭਾਵੇਂ 21 ਦਿਨ ਭਾਵੇਂ 41 ਦਿਨ ਕਰ ਲਓ, ਉਹ ਤੁਹਾਡੀ ਹਿੰਮਤ ਹੈ। ਲਾਸਟ ਦਿਨਾਂ ਜਿਹੜਾ ਦਲੀਆ 1.25 ਕਿਲੋ, 5 ਪਤਾਸੇ, 2 ਲੱਡੂ, ਚਿੱਟੀ ਬਰਫੀ ਦੇ ਪੀਸ, ਪਾਈਆ ਇੱਕ ਚਿੱਟੀ ਬਰਫੀ ਲਾਇਓ ਅਤੇ ਫਲ ਫਰੂਟ ਲਾ ਲਿਓ ਵਿੱਚ, 2 ਸੇਬ, 2 ਕੇਲੇ ਅਤੇ 2 ਮਿੱਠੇ ਪਾਨ, ਚੌਮੁਖਾ ਦੀਵਾ ਆਟੇ ਦਾ ਦੇਸੀ ਘੋਲ ਨਾਲ ਜਲਾ ਕੇ ਅਤੇ ਖਵਾਜਾ ਜੀ ਨੂੰ ਇਹ ਭੇਟ ਕਰ ਦੇਣਾ ਹੈ। ਅਤੇ ਖਵਾਜਾ ਵਲੀ ਜੀ ਦੀ ਇਸ ਕਲਾਮ ਦੇ 11 ਵਾਰੀ ਪੜ੍ਹ ਕੇ ਕਰਕੇ ਅਰਦਾਸ ਕੇ ਬਾਬਾ ਖਵਾਜਾ ਵਲੀ ਜੀ, ਆਪ ਜੀ ਦਾ ਜਿਹੜਾ ਹੈ ਇਹ ਕਲਾਮ ਜਿਹੜਾ 21 ਦਿਨ ਜਾਂ 41 ਦਿਨ ਕੀਤਾ, ਕਿਰਪਾ ਕਰੋ ਮੈਨੂੰ ਦਰਸ਼ਨ ਦਿਓ, ਇਸ ਕਲਾਮ ਦੀ ਸ਼ਕਤੀਆਂ ਰਿੱਧੀਆਂ ਸਿੱਧੀਆਂ ਦਿਓ ਅਤੇ ਸੰਗਤ ਦੀ ਭਲਾਈ ਲਈ ਮੈਂ ਵਰਤਣਾ ਹੈ। ਅਤੇ ਜਿੱਦਣ ਸ਼ੁਰੂ ਕਰਨਾ ਹੈ ਉਸੇ ਦਿਨ ਵੀ ਇਹ ਯਾਦ ਕਰਕੇ ਬੋਲ ਕੇ ਅਤੇ ਖਵਾਜਾ ਜੀ ਦੇ ਅਰਦਾਸ ਕਰਕੇ ਕਿ ਖਵਾਜਾ ਵਲੀ ਪੀਰ ਮੇਰੇ ਪਾਤਸ਼ਾਹ ਮਹਾਰਾਜ, ਆਪ ਜੀ ਦੀ ਕਲਾਮ ਕਰਨ ਲੱਗੇ ਹਾਂ, ਕਿਰਪਾ ਕਰੀਂ, ਸਿਰ 'ਤੇ ਹੱਥ ਰੱਖੀਂ ਅਤੇ ਇਸ ਕਲਾਮ ਦੀ ਮੈਨੂੰ ਸ਼ਕਤੀ ਦੇਈਂ, ਚਾਨਣ ਦੇਈਂ ਅਤੇ ਰਹਿਮਤ ਕਰੀਂ। ਅਤੇ ਖਵਾਜਾ ਵਲੀ ਜੀ ਦਾ ਚਿਰਾਗ ਲਾ ਲੈਣਾ ਘਰ, ਖਵਾਜਾ ਵਲੀ ਜੀ ਦਾ ਚਿਰਾਗ ਜ਼ਰੂਰ ਲਾਉਣਾ ਭਾਈ। ਚਿਰਾਗ, ਅਗਰਬੱਤੀ, ਲੋਹਵਾਨ ਜਗਾਉਣੀ ਹੈ, ਫੁੱਲ ਰੱਖਣਾ ਹੈ, ਇਤਰ ਫਲੈਲ। ਜਿੰਨੇ ਦਿਨ ਤੁਸੀਂ ਕਰਨਾ ਇਹ ਜਿਹੜੀ ਹੈ ਇਹ ਅਤਰ ਜ਼ਰੂਰ ਲਾ ਕੇ ਰੱਖਣਾ ਹੈ, ਖੁਸ਼ਬੂ ਜ਼ਰੂਰ ਲਾ ਕੇ ਰੱਖਣੀ ਹੈ ਅਤੇ ਲੋਹਵਾਨ ਵੀ ਜਲਾਉਣੀ ਹੈ, ਚਿਰਾਗ ਵੀ ਲਾਉਣਾ ਤੇਲ ਦਾ ਉਸ ਮਾਲਕ ਦਾ। ਜਿੰਨੇ ਦਿਨ ਕਰਨਾ ਰੋਜ਼ ਚਿਰਾਗ ਲਾਉਣਾ ਡੇਲੀ ਅਤੇ ਸਾਫ ਸੁਥਰਾ ਰਹਿਣਾ, ਵਿਚਾਰ ਸ਼ੁੱਧ ਰੱਖਣੇ, ਰੋਜ਼ ਏਸੀ ਇਸ਼ਨਾਨ ਕਰਨਾ। ਸੋ ਨੰਬਰ ਦੇ ਰਿਹਾ ਤੁਹਾਨੂੰ 97809 21137, 97809 21137। ਸੋ ਇਹ ਸੀ ਖਵਾਜਾ ਵਲੀ ਜੀ ਦੀ ਕਲਾਮ, ਜਿਹੜਾ ਕਰੇਗਾ ਆਨੰਦ ਲਏਗਾ। ਸਾਡਾ ਦਰਬਾਰ ਹੈ, ਦਰਬਾਰ ਖਵਾਜਾ ਜੀ ਦਾ। ਸੋ ਵੀਰਵਾਰ ਨੂੰ ਸੰਗਤ ਆਉਂਦੀ ਹੈ, ਸਾਡੇ ਪੀਰ ਪਾਤਸ਼ਾਹ ਮਹਾਰਾਜ ਬੜੀ ਕਰਮ ਨਵਾਜੀ ਕਰਦੇ ਆ ਸੰਗਤਾਂ ਤੇ, ਬੜੀ ਝੋਲੀਆਂ ਭਰਦੇ ਆ। ਹਰ ਮਹੀਨੇ 11ਵੀਂ ਮਨਾਈ ਜਾਂਦੀ ਹੈ, ਹਰ ਮਹੀਨੇ 11ਵੀਂ ਮਨਾਈ ਜਾਂਦੀ ਹੈ। ਜਿਹਨੇ ਮਿਲਣਾ ਹੋਵੇ WhatsApp 'ਤੇ ਜਿਹੜੀ ਹੈ ਰਿਕਾਰਡਿੰਗ ਪਾ ਦੇ, ਜਿਹਨੇ ਹੋਰ ਜਾਣਕਾਰੀ ਲੈਣੀ ਹੈ ਉਹ WhatsApp 'ਤੇ ਰਿਕਾਰਡਿੰਗ ਪਾ ਕੇ ਜਾਣਕਾਰੀ ਲੈ ਸਕਦਾ ਹੈ। ਮਿਲਣਾ ਹੋਵੇ ਜਿਹਨੇ, ਉਹ ਵੀ WhatsApp 'ਤੇ ਜਿਹੜੀ ਹੈ ਰਿਕਾਰਡਿੰਗ ਪਾ ਸਕਦਾ ਹੈ। ਅਸੀਂ ਵੀਰਵਾਰ ਮਿਲਦੇ ਹਾਂ। ਸੋ ਜਿਹਨੇ ਮਿਲਣਾ ਵੀਰਵਾਰ ਆ ਸਕਦਾ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਜਿਹੜਾ ਨੰਬਰ 'ਤੇ ਕਾਲ ਕਰ ਸਕਦੇ ਹੋ। ਇਹ ਸੀ ਖਵਾਜਾ ਵਲੀ ਜੀ ਦੇ ਕਲਾਮ। ਜੈ ਮਾਲਕਾਂ ਦੀ, ਜੈ ਦਾਤਿਆਂ ਦੀ।